ਮੈਂ ਇਸ ਮੰਦਰ ਨਾਲ ਲੱਗਦੀ ਇੱਕ ਗੱਲ ਵੀ ਆਪ ਜੀ ਨੂੰ ਸੁਣਾ ਦੇਵਾਂ। ਠਾਕੁਰ ਉਦੇ ਸਿੰਘ ਜੀ ਨੇ ਮੈਨੂੰ ਸੁਣਾਇਆ ਸੀ। ਠਾਕੁਰ ਜੀ ਦਾ ਵਿਹਾਰ ਸੀ ਬੰਗਲੌਰ ਵਿੱਚ, ਉੱਥੇ ਇੱਕ ਪੀ ਏ ਯੂ ਤੋਂ ਡਾਕਟਰ ਗਿਆ ਲੁਧਿਆਣੇ ਤੋਂ। ਉਹਨੂੰ ਠਾਕੁਰ ਜੀ ਨੇ ਦੱਸਿਆ ਕਿ ਅਸਾਂ ਐਡਾ ਵੱਡਾ ਪ੍ਰਤਾਪ ਮੰਦਰ ਉੱਥੇ ਬਣਾਇਆ, ਇਸ ਤਰ੍ਹਾਂ ਦਾ ਐਡਾ ਵਧੀਆ, ਸਾਰੀਆਂ ਗੱਲਾਂ ਦੱਸੀਆਂ। ਉਹਨੇ ਅੱਗੋਂ ਕੀ ਆਖਿਆ? ਉਹ ਆਂਦਾ, ਭਾਜੀ ਗੁੱਸਾ ਤੇ ਨਾ ਕਰਿਓ ਜੇ। ਅਖੇ ਨਹੀਂ। ਆਂਦਾ, ਆਪਾਂ ਗੁਰਦੁਆਰਿਆਂ ਤੇ ਇੰਨੇ ਪੈਸੇ ਲਾਈ ਜਾਂਦੇ ਹਾਂ, ਸੰਗੇ ਮਰਮਰ ਬਣਾ ਲਾਈ ਜਾਂਦੇ ਹਾਂ ਤੇ ਸੋਨਾ ਚੜਾਈ ਜਾਂਦੇ ਹਾਂ। ਆਂਦਾ, ਜਦੋਂ ਆਪਾਂ ਆਪਣਾ ਬੱਚਾ ਕੋਈ ਦਾਖਲ ਕਰਾਉਣਾ ਹੁੰਦਾ ਜਾਂ ਕੋਈ ਆਪਣਾ ਬੁੱਢਾ ਹਸਪਤਾਲ ਦਾਖਲ ਕਰਾਉਣਾ ਹੁੰਦਾ, ਉਦੋਂ ਈਸਾਈਆਂ ਦੇ ਬੂਹੇ ਅੱਗੇ ਏਡੀ ਸਾਰੀ ਦਾੜ੍ਹੀ ਕੱਢ ਕੇ ਜਾ ਕੇ ਖਲੋ ਜਾਂਦੇ ਆ, ਉਦੋਂ ਸ਼ਰਮ ਨਹੀਂ ਆਉਂਦੀ ਤੁਹਾਨੂੰ?
ਵਾਹ।
ਕੀ ਉੱਤਰ ਹੈ ਕਿਸੇ ਕੋਲ? ਕੀ ਉੱਤਰ ਹੈ ਇਸ ਕੌੜੀ ਸਚਾਈ ਦਾ? ਕੀ ਉੱਤਰ ਹੈ ਕਿ ਇੰਗਲੈਂਡ ਦੇ ਵਿੱਚ ਸਾਡਾ ਤਿੰਨ ਸੌ ਗੁਰਦੁਆਰਾ ਅਸਾਂ ਬਣਾ ਲਿਆ, ਪਰ ਤਿੰਨ ਸੌ ਗੋਰੇ ਨੂੰ ਅਸਾਂ ਸਿੱਖ ਨਹੀਂ ਬਣਾਇਆ। ਫਿਰ ਗੁਰਦੁਆਰਿਆਂ ਦੀ ਜਿੰਨੀ ਮਾਇਆ, ਜਿੰਨੀ ਵੀ ਕਿਸੇ ਧਰਮ ਸਥਾਨ ਦੀ ਮਾਇਆ, ਸਾਧ ਸੰਗਤ ਜੀ, ਤੁਹਾਡੇ ਖੂਨ ਪਸੀਨੇ ਦੀ ਹੁੰਦੀ ਹੈ। ਜਦੋਂ ਇੱਕ ਥਾਂ ਤੇ ਮਾਇਆ ਆਉਣ ਲੱਗ ਪੈਂਦੀ ਹੈ, ਫਿਰ ਮੇਰੇ ਵਰਗੇ ਤੇ ਜਾ ਕੇ ਉੱਥੇ ਆਪਾਂ ਲੜਨ ਲੱਗ ਪੈਂਦੇ ਹਾਂ, ਫਿਰ ਮੁਕੱਦਮੇਬਾਜ਼ੀ ਸ਼ੁਰੂ ਹੋ ਜਾਂਦੀ ਹੈ। ਉਹੀ ਮਾਇਆ ਪੁਲਿਸ ਨੂੰ ਦਿਓ, ਮੰਤਰੀਆਂ ਨੂੰ ਦਿਓ, ਡਾਕਟਰਾਂ ਨੂੰ ਦਿਓ, ਔਰ ਦੂਜਿਆਂ ਤੀਜਿਆਂ ਨੂੰ, ਵਕੀਲਾਂ ਨੂੰ ਦੇਈ ਚਲੋ। ਮੈਂ ਗੁਰਦੁਆਰਾ ਇਸ ਲਈ ਹੈ। ਗੁਰਦੁਆਰੇ ਵਿੱਚ ਆਈ ਮਾਇਆ, ਕਿਸੇ ਵੀ ਧਰਮ ਸਥਾਨ ਤੇ ਆਈ ਮਾਇਆ, ਕਿਸੇ ਪੰਥ ਦਾ ਕੋਈ ਮਤਲਬ ਨਹੀਂ, ਉਹ ਸੰਗਤ ਦੀ ਮਾਇਆ, ਮੁੱਖ ਰੂਪ 'ਚ ਸਾਡੀ ਸਿੱਖ ਪੰਥ ਦੀ ਮਾਇਆ ਪੰਥ ਦੇ ਪ੍ਰਚਾਰ ਵਾਸਤੇ, ਪੰਥ ਦੀ ਤਰੱਕੀ ਵਾਸਤੇ ਲੱਗਣੀ ਚਾਹੀਦੀ ਹੈ, ਜਾਂ ਪੰਥ ਦੇ ਜਿਹੜੇ ਸਾਡੇ ਗਰੀਬ ਭੈਣ ਭਰਾ ਨੇ ਉਹਨਾਂ ਨੂੰ ਉੱਚਾ ਚੁੱਕਣ ਲਈ ਲੱਗਣੀ ਚਾਹੀਦੀ ਹੈ। ਪੰਥ ਦੀ ਮਾਇਆ ਮੁਕੱਦਮੇਬਾਜ਼ੀ ਤੇ ਨਹੀਂ ਲੱਗਣੀ ਚਾਹੀਦੀ। ਅੱਜ ਸਾਡੀ ਨਾਮਧਾਰੀਆਂ ਦੀ ਮਾਇਆ ਇਸ ਕੰਮ ਤੇ ਲੱਗ ਰਹੀ ਹੈ। ਸਾਨੂੰ ਤਾਂ ਮਜਬੂਰੀ ਚ ਲਾਉਣੀ ਪੈਂਦੀ ਹੈ। ਹਾਲਾਂਕਿ ਮੈਂ ਕਈ ਮੁਕੱਦਮੇ ਜਿਹੜੇ ਚੱਲਦੇ ਸੀ ਵਾਪਸ ਕਰਵਾ ਦਿੱਤੇ ਨੇ। ਸਾਨੂੰ ਆਖਣਗੇ ਹਾਰ ਗਏ, ਹਾਰ ਗਏ, ਕੋਈ ਨਹੀਂ, ਗੁਰਮੁਖ ਹਾਰ ਚਲਾ ਜਗ ਜੀਤਾ, ਕੋਈ ਨਹੀਂ, ਅਸੀਂ ਹਾਰੇ ਹਾਂ ਤੇ ਹਾਰੇ ਹਾਂ, ਪਰ ਅਸੀਂ ਪੂਰਨ ਯਤਨ ਕਰਦੇ ਹਾਂ ਕਿ ਗੁਰਦੁਆਰਿਆਂ ਦੀ ਮਾਇਆ ਮੁਕੱਦਮੇਬਾਜ਼ੀ ਤੇ ਨਾ ਲੱਗੇ, ਕਿਸੇ ਭਲੇ ਕੰਮ ਤੇ ਲੱਗੇ।
ਚਲੇ ਜਗ ਜੀਤਾ।
ਸੋ ਉਹ ਮੰਦਰ ਦੇ ਵਾਸਤੇ ਉਹਨੇ ਸੁਣ ਕੇ ਜਿਹੜੀ ਮੈਂ ਗੱਲ ਕਰ ਰਿਹਾ ਸੀ, ਉਹਨੇ ਆਖਿਆ ਕਿ ਆਪਾਂ ਹਸਪਤਾਲ ਤੇ ਸਕੂਲ ਕਿਉਂ ਨਹੀਂ ਬਣਾਏ? ਉਹ ਈਸਾਈਆਂ ਨੇ ਬਣਾ ਲਏ, ਆਪਾਂ ਕਿਉਂ ਨਹੀਂ ਬਣਾਏ? ਸਾਧ ਸੰਗਤ ਜੀ, ਆਪਾਂ ਨੂੰ ਸਾਰਿਆਂ ਨੂੰ, ਜਿੰਨੇ ਦਰਸ਼ਕ ਸਰੋਤੇ ਸਾਰੇ ਮੇਰੀ ਬੇਨਤੀ ਸੁਣਦੇ ਹੋਣ, ਸਭ ਨੂੰ ਸੋਚਣ ਦੀ ਲੋੜ ਹੈ ਕਿ ਬਜਾਏ ਗੁਰਦੁਆਰੇ ਨਵੇਂ ਬਣਾਉਣ ਦੇ, ਮੰਦਰ ਹੋਰ ਬਣਾਉਣ ਦੀ ਬਜਾਏ ਵੱਡੇ ਵੱਡੇ ਵਧੀਆ ਸਕੂਲ ਤੇ ਹਸਪਤਾਲ ਬਣਾਈਏ, ਉਹਦੇ ਵਿੱਚ ਇੱਕ ਦੋ ਕਮਰਿਆਂ 'ਚ ਗੁਰਦੁਆਰਾ ਜਾਂ ਮੰਦਰ ਬਣਾ ਦਿਓ। ਵੱਡੇ ਸਾਰੇ ਸਕੂਲ ਦੇ ਵਿੱਚ ਇੱਕ ਕਮਰੇ 'ਚ ਗੁਰਦੁਆਰਾ ਜਾਂ ਮੰਦਰ ਬਣਾ ਦਿਓ, ਜਿਹਨੇ ਪੂਜਾ ਪਾਠ ਕਰਨਾ ਉੱਥੇ ਆ ਜਾਵੇ। ਗੁਰਦੁਆਰੇ ਮੰਦਰਾਂ ਦੀ ਤੇ ਅੱਗੇ ਹੀ ਕਮੀ ਨਹੀਂ।
ਸੋ ਇਸ ਕਰਕੇ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਔਰ ਸਾਡੇ ਬਹੁਤ ਵੀਰਾਂ ਦਾ ਇਹ ਵਿਚਾਰ ਹੈ ਕਿ ਗੁਰਦੁਆਰੇ ਸੋਨਾ ਚੜਾਉਣਾ ਹੈ। ਉਹਨਾਂ ਸਾਰਿਆਂ ਨੂੰ ਮੈਂ ਨਿਮਰਤਾ ਨਾਲ ਬੇਨਤੀ ਕਰਦਾ ਕਿ ਭਾਵੇਂ ਮੰਦਰ ਹੈ ਜਾਂ ਗੁਰਦੁਆਰਾ ਹੈ, ਮੇਰੇ ਪਿਆਰੇ ਵੀਰੋ, ਜਿਸ ਭਗਵਾਨ ਨੂੰ ਖੁਸ਼ ਕਰਨ ਲਈ ਆਪਾਂ ਉੱਥੇ ਸੋਨਾ ਚੜਾਉਂਦੇ ਹਾਂ, ਵਧੀਆ ਤੋਂ ਵਧੀਆ ਪੱਥਰ ਲਾ ਕੇ ਵਧੀਆ ਸਜਾਵਟ ਕਰਦੇ ਹਾਂ, ਉਹ ਭਗਵਾਨ ਕਿੱਥੇ ਰਹਿੰਦਾ ਹੈ? ਜਾਂ ਤੇ ਰਹਿੰਦਾ ਸਾਡੇ ਹਿਰਦੇ ਵਿੱਚ, ਮੁੱਖ ਰੂਪ 'ਚ ਗਰੀਬ ਦੇ ਹਿਰਦੇ 'ਚ ਰਹਿੰਦਾ ਹੈ। ਜਿਹੜੇ ਗਰੀਬ ਦੇ ਮੂੰਹ ਦੇ ਵਿੱਚ ਰੋਟੀ ਪਾਓਗੇ ਉਹ ਭਗਵਾਨ ਦੇ ਮੂੰਹ 'ਚ। ਜੇ ਉਸ ਤੋਂ ਅੱਗੇ ਆ ਜਾਓ, ਭਗਵਾਨ ਭਗਵਾਨ ਰਾਮ ਜੀ ਕਿੱਥੇ ਜਾਂਦੇ ਸਨ? ਉਹ ਲੱਭਦੇ ਸੀ ਵੀ ਸੋਨੇ ਵਾਲੇ ਮੰਦਿਰ ਜਾਣਾ, ਉਹ ਤੇ ਚਲੇ ਗਏ ਭੀਲਣੀ ਦੀ ਝੁੱਗੀ 'ਚ। ਭਗਵਾਨ ਕ੍ਰਿਸ਼ਨ ਜੀ ਚਲੇ ਗਏ ਬਿਦਰ ਦੀ ਝੁੱਗੀ ਵਿੱਚ, ਤੇ ਸਤਿਗੁਰੂ ਨਾਨਕ ਪਾਤਸ਼ਾਹ ਚਲੇ ਗਏ ਲਾਲੋ ਦੀ ਝੁੱਗੀ ਵਿੱਚ। ਤੇ ਤੁਸੀਂ ਕਿਹੜੇ ਭਗਵਾਨ ਨੂੰ ਲੱਭਦੇ ਹੋ?
ਵਾਹ ਵਾਹ।
ਕਿਹੜੇ ਭਗਵਾਨ ਨੂੰ ਲੱਭਦੇ ਹੋ ਜਿਹੜਾ ਆ ਕੇ ਤੇ ਆਂਦਾ ਵੀ ਮੇਰੀ ਸੋਨੇ ਦੀ ਮੂਰਤੀ ਬਣਾ ਦਿਓ ਤੇ ਮੈਂ ਸੋਨੇ ਵਾਲੇ ਕਮਰੇ 'ਚ ਹੀ ਰਵਾਂਗਾ? ਸਾਡੇ ਬੋਧੀ ਵੀਰ ਜਿਹੜੇ ਨੇ ਉਹ ਸਾਡੇ ਤੋਂ ਵੀ ਅੱਗੇ ਨੇ। ਉਹਨਾਂ ਨੇ ਕੀ ਕੀਤਾ? ਭਗਵਾਨ ਮਹਾਤਮਾ ਬੁੱਧ ਦੀ ਪੂਰੀ ਦੀ ਪੂਰੀ ਮੂਰਤੀ ਸੋਨੇ ਦੀ ਬਣਾਤੀ ਹੈ। ਤੇ ਮਹਾਤਮਾ ਬੁੱਧ ਜੀ ਕੌਣ ਸਨ? ਜਿਹੜੇ ਰਾਜਾ ਹੁੰਦੇ ਹੋਏ ਆਪਣਾ ਰਾਜ ਭਾਗ ਤਿਆਗ ਕੇ ਇੱਕ ਕੱਪੜਾ ਲੈ ਕੇ ਰਹਿੰਦੇ ਸੀ।
ਵਾਹ।
ਉਹਨਾਂ ਨੇ ਤੇ ਇੰਨਾ ਤਿਆਗ ਕੀਤਾ, ਜਿਹੜਾ ਐਡਾ ਤਿਆਗੀ ਸੀ, ਅਸੀਂ ਉਹਨੂੰ ਸੋਨਾ ਦੇ ਕੇ ਖੁਸ਼ ਕਰਦੇ ਹਾਂ। ਸਾਡੀ ਸਿਆਣਪ ਹੈ ਕਿ ਮੂਰਖਪੁਣਾ ਹੈ, ਇਹ ਤੇ ਆਪਾਂ ਸੋਚਣਾ ਹੈ। ਸੋ ਸਿੱਖ ਭਰਾਵਾਂ ਨੂੰ, ਹਿੰਦੂ ਭਰਾਵਾਂ ਨੂੰ ਮੇਰੀ ਬੇਨਤੀ ਹੈ ਕਿ ਇਹੋ ਜਿਹੇ ਕੰਮ ਕਰੋ ਜਿਹਦੇ ਨਾਲ ਸਾਡਾ ਪੰਥ ਵੱਧ ਸਕੇ। ਬਹੁਤੇ ਗੁਰਦੁਆਰੇ ਮੰਦਰ ਬਣਾਇਆ ਭਗਵਾਨ ਖੁਸ਼ ਨਹੀਂ ਹੁੰਦਾ, ਔਰ ਸੋਨੇ ਨਾਲ ਤਾਂ ਬਿਲਕੁਲ ਹੀ ਨਹੀਂ ਹੁੰਦਾ। ਉਹਦੀ ਬਜਾਏ ਆਪਣੀਆਂ ਗਰੀਬ ਭੈਣਾਂ ਕੁੜੀਆਂ ਨੂੰ ਉਹਨਾਂ ਨੂੰ ਪੜ੍ਹਾਓ। ਆਪਣੇ ਜਿਹੜੇ ਵੀਰ ਕਿਤੇ ਵੀ ਕੋਈ ਸਮੱਸਿਆ 'ਚ ਰਹਿ ਰਹੇ ਨੇ, ਸਾਡੇ ਬਹੁਤ ਸਾਰੇ ਵੀਰ ਨੇ ਇਹੋ ਜਿਹੇ ਜਿਨ੍ਹਾਂ ਦੇ ਕੋਲ ਦੋ ਵੇਲੇ ਦੀ ਰੋਟੀ ਨਹੀਂ ਗੀ, ਜਿਨ੍ਹਾਂ ਭੈਣਾਂ ਦੇ ਕੋਲ ਨਹਾਉਣ ਨੂੰ ਗੁਸਲਖਾਨਾ ਨਹੀਂ, ਉਹਨਾਂ ਨੂੰ ਬਣਾ ਕੇ ਦਿਓ ਨਾ। ਵੇਖੋ ਥੋੜ੍ਹੇ ਜਿਹੇ ਸੋਨੇ ਨਾਲ ਕਿੰਨੇ ਹੀ ਕਮਰੇ ਬਣ ਜਾਣਗੇ, ਔਰ ਭਗਵਾਨ ਜਾਂ ਸਤਿਗੁਰੂ ਨਾਨਕ ਦੇਵ ਤੁਹਾਡੇ ਤੇ ਬਹੁਤੀਆਂ ਖੁਸ਼ੀਆਂ ਦੇਣਗੇ। ਸੋ ਇਸ ਕਰਕੇ ਇੱਧਰ ਨੂੰ ਉਚੇਚਾ ਧਿਆਨ ਦਿਓ।
ਮੇਰਾ ਸਤਿਗੁਰ ਯਾਰ ਗਰੀਬਾਂ ਦਾ।
ਮੈਂ ਬੇਨਤੀ ਕਰ ਰਿਹਾ ਸੀ ਕਿ ਆਪਾਂ ਆਪਣੇ ਗਰੀਬ ਭੈਣਾਂ ਭਰਾਵਾਂ ਵਾਸਤੇ ਕਰੀਏ। ਉਹਦੇ ਨਾਲ ਨਾਲ ਹੀ ਮੈਂ ਦੂਸਰੀ ਇੱਕ ਹੋਰ ਬੇਨਤੀ ਕਰ ਦਿਆਂ ਕਿ ਸਿੱਖ ਪੰਥ ਵਿੱਚ ਬਹੁਤ ਜ਼ਿਆਦਾ ਲੰਗਰ ਲਾਏ ਜਾਂਦੇ ਨੇ ਔਰ ਲੰਗਰ ਦੇ ਨਾਂ 'ਤੇ ਪੈਸਾ ਉਜਾੜਿਆ ਜਾਂਦਾ ਹੈ, ਕਿਉਂਕਿ ਲੰਗਰ ਦਾ ਅਰਥ ਹੈ ਭੁੱਖੇ ਨੂੰ ਰੋਟੀ, ਨੰਗੇ ਨੂੰ ਕੱਪੜਾ, ਜੋੜੇ ਵਾਲੇ ਨੂੰ ਜੋੜਾ ਦੇਣਾ। ਲੰਗਰ ਦਾ ਅਰਥ ਇਹ ਨਹੀਂ ਕਿ ਰੱਜੇ ਨੂੰ ਰਜਾ ਕੇ ਉਹਨੂੰ ਢਿੱਡ ਪੀੜ ਕਰਨੀ।
ਥਾਂ ਥਾਂ ਤੇ ਸਾਡੇ ਲੰਗਰ ਲੱਗੇ ਹੁੰਦੇ ਨੇ ਸਿੱਖ ਪੰਥ ਦੇ, ਪੰਥ ਸਾਡਾ ਫਿਰ ਵੀ ਘਟੀ ਜਾ ਰਿਹਾ, ਪੰਥ ਫਿਰ ਵੀ ਘਟ ਰਿਹਾ। ਇਸ ਕਰਕੇ ਵਿਚਾਰਨ ਦੀ ਲੋੜ ਹੈ ਕਿ ਜੇ ਆਪਾਂ ਆਪਣੇ ਭੈਣਾਂ ਭਰਾਵਾਂ ਨੂੰ, ਗਰੀਬਾਂ ਸਿੱਖਾਂ ਨੂੰ, ਉਹਨਾਂ ਨੂੰ ਉੱਚਾ ਚੁੱਕਾਂਗੇ, ਉਹਨਾਂ ਕੁੜੀਆਂ ਨੂੰ ਪੜ੍ਹਾਵਾਂਗੇ, ਉਹ ਵੀ ਗੁਰੂ ਕਾ ਲੰਗਰ ਹੈ।
ਵਾਹ ਵਾਹ।
ਕਿਸੇ ਨੂੰ ਰੋਟੀ ਦੇਣੀ ਚੰਗੀ ਗੱਲ ਹੈ, ਰੋਟੀ ਦੇ ਸਿਰ ਕਰ ਦੇਣਾ ਉਸ ਤੋਂ ਵੀ ਵੱਡੀ ਗੱਲ ਹੈ। ਸੋ ਇਸ ਲਈ ਸਾਰੇ ਹੀ ਸਿੱਖ ਭਰਾਵਾਂ ਨੂੰ ਬੇਨਤੀ ਹੈ ਕਿ ਹਰ ਸਿੱਖ ਇੱਕ ਗਰੀਬ ਬੱਚੇ ਨੂੰ ਪ੍ਰਤੀ ਦਿਨ ਪ੍ਰਸ਼ਾਦਾ ਛਕਾਓ। ਇੱਕੋ ਬੱਚੇ ਨੂੰ ਛਕਾਓ ਅਤੇ ਨਾਲੇ ਉਹਨੂੰ ਪਿਆਰ ਕਰੋ, ਸਿਰ ਤੇ ਹੱਥ ਫੇਰੋ, ਉਹਦੇ ਨਾਲ ਪਿਆਰ ਕਰੋ। ਉਹਨੂੰ ਇਹ ਨਾ ਵੇਖੋ ਇਹ ਮੈਲਾ ਕੁਚੈਲਾ ਹੈ, ਉਹ ਸਤਿਗੁਰੂ ਨਾਨਕ ਦੇਵ ਦਾ ਰੂਪ ਹੈ, ਉਹਦੇ 'ਚ ਨਾਨਕ ਵਸਦਾ ਹੈ। ਉਹ ਉੱਥੇ ਕੋਈ ਜਾਤ ਪਾਤ ਦਾ ਕੋਈ ਮਤਲਬ ਨਹੀਂ। ਉਸ ਬੱਚੇ ਨੂੰ ਇੱਕੋ ਨੂੰ ਜਿਵੇਂ ਜਿਵੇਂ ਕਰਦੇ ਜਾਓਗੇ, ਫਿਰ ਉਹਨੂੰ ਸਤਿਗੁਰੂ ਨਾਨਕ ਦੇਵ ਦੀ ਤਸਵੀਰ ਦਿਓ ਅਤੇ ਉਹਨੂੰ ਦੋ ਸਾਖੀਆਂ ਸੁਣਾਓ ਤੇ ਉਹਨੂੰ ਕਹੋ ਕਿ ਬੱਚਾ, ਜੋ ਇਹਦੇ ਤੋਂ ਮੰਗੇਗਾ ਮਿਲੇਗਾ। ਇੰਨਾ ਕਹਿ ਕੇ ਉਸ ਬੱਚੇ ਨੂੰ ਨੇੜੇ ਲਾਓ, ਨਾਲੇ ਤੁਹਾਡੇ ਤੁਹਾਡਾ ਦਾਨ ਹੋ ਜਾਏਗਾ, ਨਾਲੇ।